ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਗਾਵਾਂ ਦੇ ਵਿੱਚ ਚਾਰ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਤਿੰਨ ਗਾਵਾਂ ਜਿਹੜੀਆਂ ਗੱਭਣਾਂ ਤੇ ਇੱਕ ਗਾਂ ਜਿਹੜੀ ਬਿਲਕੁਲ ਤਾਜ਼ੀ ਸੂਈ ਹੈ। ਡਿਟੇਲ ਇਹਨਾਂ ਗਾਵਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਗਾਵਾਂ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਵਧੀਆ ਖਹਿਰਾ ਸਾਹਿਬ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਰ?
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਜੀ, ਬਾਬਾ ਬੁੱਢਾ ਸਾਹਿਬ।
ਸ਼ੁਕਰ ਹੈ ਜੀ। ਐਡਰੈਸ ਬੋਲ ਦਈਏ ਆਪਣਾ ਕਰੀ।
ਐਡਰੈਸ ਆਪਣਾ ਜੀ ਪਿੰਡ ਵੱਡੇ ਸਭਰਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਆਪਣਾ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ।
ਫੋਨ ਨੰਬਰ ਤੇ ਨਾਮ ਵੀ ਦੱਸ ਦਿਓ ਵੀਰ। ਠੀਕ ਹੈ ਜੀ। ਨਾਮ ਗੁਰਸਾਹਿਬ ਸਿੰਘ, ਠੀਕ ਹੈ ਜੀ।
ਨਾਮ ਆਪਣਾ ਗੁਰਸਾਹਿਬ।
ਅੱਛਾ ਗੁਰਸਾਹਿਬ ਵੀਰ, ਅੱਜ ਆਪਣੇ ਕੋਲ ਚਾਰ ਗਾਵਾਂ ਟੋਟਲ ਹੈ,
ਚਾਰ ਵਹਿੜਾਂ ਜੀ, ਤਿੰਨ ਗੱਭਣਾਂ, ਇੱਕ ਸੂਈ ਸਵਾਈ ਆ।
ਇੱਕ ਸੂਈ ਹੈ ਨਾ? ਹਾਂ,
ਤੇ ਇਹ ਸਾਹੀਵਾਲ ਦੇ ਵਿੱਚ ਆ, ਠੰਡੀ ਸੀਲ ਸਲਾਗ, ਇਸ ਤਰ੍ਹਾਂ ਹੀ ਕੋਈ ਪੈਥੜਾ ਵੇਖ ਰਹੇ, ਕੋਈ ਬੱਚਾ ਨਹੀਂ ਛੱਡਣ ਦੀ ਲੋੜ, ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ ਜੀ।
ਪੰਦਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਜੀ।
ਕਿੰਨਵਾਂ ਸੂਆ ਸੂਈ ਵੀਰ?
ਦੂਜਾ ਸੂਆ ਪਰਸੋਂ ਦੀ ਸੂਈ, ਮੇਲ ਕਾ।
ਬੱਚਾ ਕੀ ਦਿੱਤਾ ਨੇ? ਠੀਕ ਹੈ ਜੀ। ਲਓ ਦੋਸਤੋ, ਗਾਂ ਦਾ ਕੱਦ ਕਾਠ ਕਰ ਲਓ ਚੈੱਕ। ਪੰਦਰਾਂ ਲੀਟਰ ਬੋਲੇ ਤੋਂ ਜਿਹੜੀ ਇਹਨੇ ਸਟਾਰਟਿੰਗ ਕੀਤੀ ਹੈ। ਉਮੀਦ ਕਿੰਨੀ ਕੁ ਹੈ ਵੀਰੇ ਤੋਂ?
ਉਮੀਦ ਸੰਧੂ ਸਾਹਿਬ ਖਹਿਰਾ ਸਾਹਿਬ ਅਠਾਰਾਂ ਉੱਨੀ ਲੀਟਰ ਦੀ ਹੈਗੀ ਜੀ।
ਅਠਾਰਾਂ ਉੱਨੀ ਲੀਟਰ ਦੀ ਦੋਸਤੋ ਉਮੀਦ ਆ। ਪੰਦਰਾਂ ਲੀਟਰ ਤੋਂ ਸਟਾਰਟਿੰਗ ਹੈ ਤੇ ਅਠਾਰਾਂ ਉੱਨੀ ਲੀਟਰ ਦੋਸਤੋ ਇਹਨੇ ਬੜੇ ਮਜ਼ੇ ਨਾਲ ਚਵਾ ਦੇਣਾ। ਕੱਦ ਕਾਠ ਦੋਸਤੋ, ਥਣਾਂ ਥਣਾਂ ਦੀ ਆ ਕੁਆਲਿਟੀ ਕਰੋ ਚੈੱਕ ਜੀ। ਡਰਦੀ ਹੈ ਦੋਸਤੋ ਥੋੜਾ ਜਿਹਾ ਸਾਡੇ ਤੋਂ, ਬਾਕੀ ਕੋਈ ਗੱਲ ਨਹੀਂ।
ਨਹੀਂ, ਠੰਡੀ ਸੀਲਸ ਲੱਗ ਗਿਆ ਬਾਕੀ ਖਹਿਰਾ ਸਾਹਿਬ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ,
ਕੋਈ ਇਸ ਤਰ੍ਹਾਂ ਹੀ ਬੈਠਾ ਰਵੇ, ਜੂੜ ਪਾਉਣਾ ਕਿਸੇ ਨੇ ਪਾਲੇ, ਨਹੀਂ ਪਾਉਣਾ ਉਹਦੀ ਮਰਜ਼ੀ ਆ।
ਠੀਕ ਹੈ ਜੀ, ਠੀਕ ਹੈ ਜੀ।
ਜੇ ਬੱਚਾ ਵੀ ਛੱਡਣਾ ਤਾਂ ਵੀ
ਬੱਚਾ ਦਾ ਕਿੱਥੇ ਪਤਾ ਵੀਰ?
ਆ ਵੇਖੋ।
ਅੱਛਾ ਠੀਕ ਹੈ ਜੀ, ਵਿਖਾ ਦਿੰਦੇ ਬੱਚਾ। ਬੱਚਾ ਦੋਸਤੋ ਇਹਨੇ ਵੱਛੇ ਨੂੰ ਜਨਮ ਦਿੱਤਾ ਜੇ। ਥਣਾਂ ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ, ਚਾਰੇ ਥਣ ਗੈਪ 'ਚ, ਕੋਈ ਫੋਟ ਛਾਂਗ ਨਹੀਂ ਨਾਲ। ਬਹੁਤ ਵਧੀਆ ਦੋਸਤੋ ਅਡਰ ਤਿਆਰ ਕੀਤਾ। ਹਵਾਨੇ ਤੇ ਜਿਹੜੀਆਂ ਨਾੜਾਂ ਕਾਫੀ ਦਿਖਦੀਆਂ ਬਰੀਕ ਬਰੀਕ। ਅੱਛਾ ਵੀਰ ਜੀ, ਕਿੰਨਾ ਕੁ ਦਾ ਮੁੱਲ ਕਰਦੇ?
ਮੁੱਲ ਕਰਨ ਨੂੰ ਖਹਿਰਾ ਸਾਹਿਬ ਜਿੰਨਾ ਮਰਜ਼ੀ ਕਰ ਲਈਏ, ਅਠਾਹਠ ਹਜ਼ਾਰ ਦੀ ਦਿੱਤਾ।
ਅਠਾਹਠ ਹਜ਼ਾਰ।
ਹਾਂਜੀ,
ਠੀਕ ਹੈ ਜੀ, ਅਠਾਹਠ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਹੈ ਵੀਰ ਨੇ। ਬਾਕੀ ਜਿਹੜਾ ਮਾਨਤਾਨ ਹੋਊਗਾ ਮੌਕੇ ਤੇ ਹੋਊਗਾ, ਜਿੰਨਾ ਵੀ ਹੋ ਸਕਿਆ। ਇਸ ਤੋਂ ਅੱਗੇ ਜਿਹੜੀ ਦੋ ਨੰਬਰ ਦੀ ਡਿਟੇਲ ਹੈ ਦੱਸੀ ਆਪਾਂ ਇਹਦੀ ਗੱਲ।
ਇਹ ਖਹਿਰਾ ਸਾਹਿਬ ਪਹਿਲਣ ਸੂਣਾ ਜੀ ਇਹਨੇ, ਤੇ ਕੋਈ ਤਿੰਨ ਚਾਰ ਦਿਨ ਬਾਕੀ ਹੈ ਜੀ।
ਕਿੰਨਾ ਟਾਈਮ ਪਿਆ ਜੀ ਸੂਣ 'ਚ? ਅੱਛਾ ਜੀ।
ਹਾਂਜੀ,
ਲਓ ਦੋਸਤੋ, ਪਹਿਲਾ ਸੂਆ ਸੂਣਾ ਤੇ ਜਿਹੜੀ ਆ ਤਿਆਰੀ ਹੈ ਦੋਸਤੋ ਇਹਨੇ ਬਹੁਤ ਵਧੀਆ ਕੀਤੀ ਹੈ। ਆਹ ਗੈਪ ਕਰੋ ਚੈੱਕ ਥਣਾਂ ਦਾ।
ਸ਼ਾਈਨਿੰਗ ਦੋਸਤੋ ਵੇਖੋ ਗਾਂ ਦੀ,
ਇਹ ਡੈਨਮਾਰਕ ਚਾਲੀ ਇੱਕ ਵੀਹ ਦੀ ਆ।
ਚਾਲੀ ਇੱਕ ਸੌ ਵੀਹ ਡੈਨਮਾਰਕ ਦੀ। ਤੇ ਅੱਗੇ ਜਿਹੜਾ ਸੀਮਨ ਭਰਿਆ ਕੋਈ ਉਹਦਾ ਪਤਾ?
ਨਹੀਂ ਜੀ, ਉਹ ਨਹੀਂ ਆਪਾਂ ਪੁੱਛਿਆ ਜੀ।
ਠੀਕ ਹੈ ਜੀ। ਦੋਸਤੋ, ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਇਹ ਖੁਦ ਆਪ ਆ।
ਬਾਕੀ ਸ਼ਾਈਨਿੰਗ ਚੈੱਕ ਕਰ ਲਓ ਵੀ ਕਿੰਨੀ ਜ਼ਿਆਦਾ, ਉੱਚੀ ਲੰਮੀ ਵੀ ਬਹੁਤ ਜ਼ਿਆਦੀ ਹੈ।
ਇੱਥੇ ਡੱਕ ਲਈ ਵੀਰ ਮੜੀ,
ਲਓ ਜੀ, ਫੇਸ ਕੁਆਲਿਟੀ, ਥਣ ਲੇਵੇ ਦੀ ਬੜੀ ਖਬਰਦਾਰ ਹੈ ਜੀ।
ਲੈ ਜਾ ਵੀਰ। ਬਾਕੀ ਦੋਸਤੋ ਜਿਹੜਾ ਥਣ ਆ ਬਾ ਕਮਾਲ ਹੈ ਜੀ। ਲਓ ਦੋਸਤੋ, ਅਡਰ ਜਿਹੜਾ ਇਹਨੇ ਪੂਰੇ ਜੋਸ਼ ਵਾਲਾ ਤਿਆਰ ਕੀਤਾ ਵਾ। ਥਣਾਂ ਦੀ ਦੋਸਤੋ ਜਿਹੜੀ ਸਪੇਸ ਹੈ ਆਪਸ ਵਿੱਚ ਕਾਫੀ ਆ, ਕਰੋ ਚੈੱਕ ਜੀ। ਦੰਦਾਂ ਚ ਵੀਰ ਕਿੱਦਾਂ ਚੈੱਕ ਕੀਤੀ?
ਹਾਂਜੀ, ਛਿੱਗੀ ਹੈ ਜੀ।
ਛਿੱਗੀ ਹੈ, ਛੇ ਦੰਦ ਹੋ ਗਏ ਜੀ।
ਹਾਂਜੀ,
ਬਾਕੀ ਦੋਸਤੋ ਆਹ ਜਿਹੜੀ ਚੀਜ਼ ਆ ਬਹੁਤ ਘੱਟ ਲੱਭਦੀ ਹੈ ਗਾਵਾਂ ਤੇ ਵੇਖਣ ਨੂੰ। ਤੇ ਇਹਦਾ ਵੀਰ ਮੁੱਲ ਕੀ ਕਰਦੇ?
ਇਹ ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ।
ਹਾਂਜੀ,
ਪਚਾਸੀ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਹੈ, ਬਾਕੀ ਮਾਣ ਤਾਨ ਜਿਹੜਾ ਤਾਂ ਮੌਕੇ ਤੇ ਹੋਊਗਾ। ਇਸ ਤੋਂ ਅੱਗੇ ਤਿੰਨ ਨੰਬਰ ਦੀ ਡਿਟੇਲ ਦੱਸੀਏ ਵੀਰ।
ਇਹ ਵੀ ਛਿੱਗੀ ਹੈ ਜੀ, ਮੂੰਹ ਕਨਫਰਮ ਕੀਤੀ, ਪਹਿਲਾਂ ਨਹੀਂ ਸੂਣਾ ਜੀ, ਫਾਰਮ ਦੀ ਹੈ ਫਾ ਹਾਂਜੀ, ਪਹਿਲਾਂ ਨਹੀਂ।
ਅੱਛਾ ਜੀ, ਅੱਛਾ ਇਹ ਵੀ ਪਹਿਲਾਂ ਸੂਣੀ ਹੈ? ਠੀਕ ਹੈ ਜੀ। ਲਓ ਦੋਸਤੋ, ਇਹ ਵੀ ਪਹਿਲਾ ਸੂਆ ਸੂਣੀ ਆ। ਕੱਦ ਕਾਠ ਗਾਂ ਦਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੀ।
ਬਾਕੀ ਖਹਿਰਾ ਸਾਹਿਬ, ਆਪਣੇ ਤਾਂ ਫਾਰਮ ਦੀ ਵੀਡੀਓ ਹੈਗੀ ਆ, ਡਿਟੇਲ ਸਾਰਾ ਕੁਝ ਹੀ ਹੋਇਆ।
ਠੀਕ ਹੈ ਜੀ। ਆਹ ਲਓ ਦੋਸਤੋ, ਗਾਂ ਦਾ ਕੱਦ ਕਾਠ ਕਰੋ ਚੈੱਕ। ਪੂਰੀ ਦੋਸਤੋ ਰਾਜੀ, ਪੂਰਾ ਫੁੱਲ ਬਾਡੀ ਵੇਟ। ਆਹ ਲਓ ਜੀ, ਕਰੋ ਚੈੱਕ ਜੀ। ਦੋਸਤੋ ਇਹ ਵੀ ਇੱਕ ਨਗੀਨਾ ਹੀ ਆ।
ਬਹੁਤ ਪਰਸਨੈਲਿਟੀ ਹੈ ਜੀ। ਫੇਸ ਕੁਆਲਿਟੀ ਦੀ ਗੱਲ ਕਰੀਏ, ਫੇਸ ਕੁਆਲਿਟੀ ਬਹੁਤ ਚੰਗੀ ਲੱਗੀ।
ਹਾਂਜੀ ਹਾਂਜੀ। ਲਓ ਦੋਸਤੋ ਕਰੋ ਚੈੱਕ ਜੀ ਗਾਂ ਦਾ ਕੱਦ ਕਾਠ। ਡੱਕੀ ਵੀਰ ਮੜੀ ਸਾਈਡ ਤੋਂ ਦੋਸਤੋ ਤੁਹਾਨੂੰ ਦਿਖਾਉਣਾ ਗਾਂ ਦਾ ਕੱਦ ਕਾਠ, ਤੁਸੀਂ ਚੈੱਕ ਕਰ ਸਕਦੇ ਹੋ ਖਲੋਤੀ ਗਾਂ ਦਾ। ਲੈ ਜਾ ਵੀਰ। ਕਿੰਨਾ ਟਾਈਮ ਪਿਆ ਇਹਦੇ ਸੂਣ ਦੇ ਵਿੱਚ ਵੀਰ?
ਇਹ ਖਹਿਰਾ ਸਾਹਿਬ, ਤਿੰਨੇ ਹੀ ਜਿਹੜੀਆਂ ਲਾਸਟ ਵਾਲੀਆਂ ਵਹਿੜਾਂ ਨਾ, ਇੱਕ ਸੂਣ ਜਿਹੜੀ ਸੂਈ ਤੋਂ ਬਾਅਦ ਚ, ਇਹ ਬਸ ਤਿਆਰੀ ਜੀ ਆ।
ਹਾਂਜੀ ਹਾਂਜੀ,
ਮੰਨ ਲਓ ਕੋਈ ਚਾਰ ਦਿਨ ਲੈ ਜੇ, ਕੋਈ ਤਿੰਨ ਦਿਨ ਲੈ ਜੇ, ਇੱਥੇ ਇੱਥੇ ਕੀ ਉਮੀਦ ਕਰਦੇ ਆ ਜੀ।
ਠੀਕ ਠੀਕ ਹੈ ਜੀ। ਦੋਸਤੋ ਤਿੰਨ ਤਿੰਨ ਚਾਰ ਚਾਰ ਦਿਨ ਦਾ ਟਾਈਮ ਇਹਨਾਂ ਦੇ ਸੂਣ ਦੇ ਵਿੱਚ ਪਿਆ ਵਾ। ਤੇ ਇਹ ਦੋਵੇਂ ਗਾਵਾਂ ਜਿਹੜੀ ਵਿਖਾਈਆਂ ਤੁਹਾਨੂੰ ਪਹਿਲਾ ਪਹਿਲਾ ਸੂਆ ਸੂਣੀਆਂ ਵਾ। ਅੱਛਾ ਵੀਰ, ਇਹਦਾ ਕੀ ਮੁੱਲ ਕਰਦੇ ਹੋ?
ਸੇਮ ਹੀ ਮੁੱਲ ਆ ਜੀ ਤਿੰਨਾਂ ਦਾ ਹੀ ਸੇਮ, ਪਚਾਸੀ ਪਚਾਸੀ।
ਅੱਛਾ ਪਚਾਸੀ। ਅੱਛਾ ਠੀਕ ਠੀਕ ਹੈ।
ਹਾਂਜੀ,
ਲਓ ਦੋਸਤੋ ਤਿੰਨ ਗਾਵਾਂ ਤੁਹਾਨੂੰ ਆ ਗਈ, ਇਹ ਤੋਂ ਬਾਅਦ ਚ ਇੱਕ ਗਾਂ ਹੋਰ ਜਿਹੜੀ ਨਾਲ ਹੋਣੀ, ਇਹਦਾ ਵੀ ਪਚਾਸੀ ਹਜ਼ਾਰ ਮੁੱਲ ਆਊਗਾ ਜੀ।
ਇਹ ਜਿਹੜੀ ਖਹਿਰਾ ਸਾਹਿਬ, ਇਹ ਤੀਜੇ ਸੂਏ ਸੂਣੀ ਹੈ ਜੀ।
ਅੱਛਾ ਜੀ,
ਹਾਂ, ਸਤਾਈ ਅਠਾਈ ਲੀਟਰ ਜਿਹੜਾ ਦੁੱਧ ਭਰਿਆ ਜੀ ਪਿਛਲੇ ਸੂਏ ਦਾ।
ਠੀਕ ਹੈ ਜੀ। ਬਾਕੀ ਦੋਸਤੋ ਗਾਂ ਦਾ ਕੱਦ ਕਾਠ ਇੱਕ ਵਾਰੀ ਚੈੱਕ ਕਰੋ, ਪੂਰੀ ਰੇਲ ਗੱਡੀ ਦੇ ਇੰਜਨ ਜਿਹੜੀ ਜਾਇਆ ਕਰੋ ਚੈੱਕ।
ਬੜੀ ਖਹਿਰਾ ਸਾਹਿਬ ਬੇਕਮਾਲ ਲੇਵੇ ਦੀ ਖਬਰਦਾਰ, ਭਲੂਣ ਹੈਗੀ ਅਜੇ, ਥੋੜੀ ਭਰ ਗਈ ਹੈ।
ਠੀਕ ਹੈ ਜੀ। ਬਾਕੀ ਦੋਸਤੋ ਜਿੰਨਾ ਨੇ ਅਡਰ ਤਿਆਰ ਕੀਤਾ ਨਾ ਕਰਮਾਈ ਨੇ, ਆਹ ਕਰਿਓ ਤੁਸੀਂ ਚੈੱਕ ਤੁਸੀਂ। ਤੇ ਅਜੇ ਬਾਕੀ ਸੂੰਦੇ ਸਮੇਂ ਤੱਕ ਇਹ ਅਡਰ ਕਿੰਨਾ ਹੋਰ ਤਿਆਰ ਕਰ ਲੂਗੀ, ਇਹ ਤੁਸੀਂ ਅੰਦਾਜ਼ਾ ਆਪ ਖੁਦ ਲਾ ਸਕਦੇ ਜੀ।
ਵਜਨ ਬਹੁਤ ਜ਼ਿਆਦਾ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਗਾਂ ਦਾ ਕੱਦ ਕਾਠ ਇੱਕ ਵਾਰੀ ਚੈੱਕ ਇਹਦਾ ਕਰੋ ਜਰੂਰ। ਡੱਕੀ ਵੀਰ ਇੱਥੇ ਨੂੰ।
ਤਿਆਰ ਹੁੰਦੀ ਹੁੰਦੀ ਖਹਿਰਾ ਸਾਹਿਬ ਬੜੀ ਜ਼ਿਆਦਾ ਤਿਆਰ ਹੋ ਜਾਣੀ ਆ, ਬਹੁਤ ਲੇਵਾ ਕੱਢੂਗੀ।
ਲਓ ਦੋਸਤੋ, ਮੈਂ ਤੁਹਾਨੂੰ ਸਾਈਡ ਤੋਂ ਦਿਖਾਉਣਾ ਜੀ, ਯਾਰ ਨੂੰ ਕਰੋ ਚੈੱਕ ਜੀ। ਲਓ ਦੋਸਤੋ, ਕਰੋ ਚੈੱਕ ਗਾਂ ਦਾ ਕੱਦ ਕਾਠ। ਲੈ ਜਾ ਵੀਰ। ਸਤਾਈ ਅਠਾਈ ਲੀਟਰ ਦੁੱਧ ਦੋਸਤੋ ਇਹਨੇ ਚਵਾਇਆ ਵਾ ਦੂਜੇ ਸੂਏ ਦੇ ਵਿੱਚ, ਤੀਜੇ ਸੂਏ ਵਾਸਤੇ ਦੋਸਤੋ ਗਾੜੀ ਇਹ ਗੱਭਣ ਹੈ।
ਬਾਕੀ ਕਿਸੇ ਨੇ ਆਨਲਾਈਨ ਵੀ ਗਾਂ ਲੈਣੀ, ਆਪਾਂ ਕਿਲੋ ਦੋ ਕਿਲੋ ਆਪਾਂ ਵੀਡੀਓ ਕਾਲ ਹੀ ਪਾ ਦਾਂਗੇ ਗੱਬਨ ਨੂੰ ਹੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ
ਸੂਈ ਭਾਵੇਂ ਆਪਣਾ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਗਰੰਟੀ ਤੇ ਭੇਜ ਦਾਂਗੇ।
ਠੀਕ ਹੈ ਜੀ,
ਤਿੰਨੇ ਗਾਵਾਂ ਜਿਹੜੀਆਂ ਪਿੱਛੇ ਜਿਹੜੇ ਭੂਰ ਦੀ ਆਪਣੀ ਗਰੰਟੀ ਜੇ।
ਠੀਕ ਹੈ ਜੀ।
ਹਾਂਜੀ,
ਅੱਛਾ, ਇਹਦਾ ਮੁੱਲ ਵੀ ਪਚਾਸੀ ਹੈ ਨਾ?
ਪਚਾਸੀ ਹੈ ਜੀ, ਤਿੰਨਾਂ ਦਾ ਸੇਮ ਹੀ ਪਚਾਸੀ ਪਚਾਸੀ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜੀ ਚੰਗੀ ਲੱਗਦੀ ਹੈ ਤਿੰਨੇ ਇਕੱਠੀਆਂ ਲੈਣੀਆਂ, ਤਿੰਨੇ ਇਕੱਠੀਆਂ ਵੀ ਲੈ ਸਕਦਾ।
ਠੀਕ ਹੈ ਜੀ।
ਫਾਰਮ ਵਾਲੀਆਂ ਵਹਿੜਾਂ ਜਿਹੜੇ ਅੱਜ ਕੱਲ੍ਹ ਨਵੇਂ ਫਾਰਮਰ ਆ ਉਹਨਾਂ ਨੂੰ ਬਹੁਤ ਜ਼ਿਆਦਾ ਚੰਗਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ। ਲਓ ਦੋਸਤੋ, ਤਿੰਨ ਗਾਵਾਂ ਗੱਭਣਾਂ ਤੁਹਾਨੂੰ ਦਿਖਾਈਆਂ ਜੀ, ਇੱਕ ਗਾਂ ਬਿਲਕੁਲ ਤਾਜ਼ੀ ਸੂਈ ਹੈ। ਪਸੰਦ ਦੋਸਤੋ ਤੁਸੀਂ ਆਪ ਕਰਨੀ ਹੈ, ਜਿਹੜਾ ਵੀ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚਲਾ ਦੂੰਗਾ ਤੇ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਜ਼ਿਆਦਾ ਡਿਟੇਲ ਪੁੱਛ ਸਕਦੇ ਜੇ। ਸੂਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਦੋਸਤੋ ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਕਰਕੇ ਖਰੀਦਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
ਚੁਰਾਸੀ ਤੇ ਉਨਾਸੀ ਤੇਤੀ ਪੰਜ ਉਣੰਜਾ ਜੀ, ਚੁਰਾਸੀ ਤੇ ਉਨਾਸੀ ਤੇਤੀ ਪੰਜ ਉਣੰਜਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।